ਸਰਦਾਰ ਸਿਕੰਦਰ ਸਿੰਘ ਮਲੂਕਾ ਸਾਹਿਬ, ਅੱਜ ਤੁਹਾਡਾ ਇੱਕ ਇੰਟਰਵਿਊ ਸੁਣਿਆ ਤੇ ਉਹ ਇੰਟਰਵਿਊ ਸੁਣ ਕੇ ਸਾਰੇ ਹੀ ਪੰਜਾਬੀਆਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਪੰਜਾਬ ਲਈ ਕਿੰਨੇ ਕੁ ਸੁਹਿਰਦ ਹੋ। ਤੁਸੀਂ ਆਪਦੇ ਇੰਟਰਵਿਊ 'ਚ ਬੋਲਿਆ ਕਿ ਜਦੋਂ ਸਾਡੀ ਬੀਜੇਪੀ ਨਾਲ ਇੱਕ ਛੋਟੀ ਜਿਹੀ ਗੱਲ ਕਿਸਾਨਾਂ ਕਰਕੇ ਸਾਡਾ ਹੈ ਜਿਹੜਾ ਮਤਭੇਦ ਹੋ ਗਏ। ਪਹਿਲਾਂ ਮੈਂ ਤੁਹਾਡਾ ਉਹ ਇੰਟਰਵਿਊ ਦਿਖਾ ਦੇਵਾਂ।
ਚਾਹੀਦਾ ਹੈਗਾ।
ਨਹੀਂ, ਵੱਧਦੇ, ਬਹੁਤ ਤੇਜ਼ੀ ਨਾਲ ਵੱਧ ਰਹੇ ਹਾਂ। ਦੇਖੋ, ਲੋਕਾਂ ਬਿਨਾਂ ਤਾਂ ਹੈ ਹੀ ਨਹੀਂ ਜੀ ਅਸੀਂ ਪਾਈ।
ਮੈਂ ਅਕਾਲੀ ਬੀਜੇਪੀ ਗੱਠਜੋੜ ਦੀ ਗੱਲ ਕਰ ਰਿਹਾ।
ਮੈਂ ਦੇਖੋ, ਕਈ ਚੀਜ਼ਾਂ ਨਾ ਕਿਸੇ ਛੋਟੀ ਜਿਹੀ ਗੱਲ ਤੇ ਉਦੋਂ ਸਾਡੇ ਕਿਸਾਨਾਂ ਵਾਲੇ ਮਸਲੇ ਤੇ ਮਤਭੇਦ ਹੋ ਗਏ। ਚਲੋ ਹੋ ਗਏ, ਹੁਣ ਲੰਘ ਗਿਆ ਟਾਈਮ, ਨੂੰ ਆਪਾਂ ਸੱਪ ਲੰਘ ਗਿਆ, ਲਕੀਰ ਕੁੱਟੀ ਜਾਵਾਂਗੇ, ਕਿੱਥੇ ਗਲਤੀ ਹੋਈ ਕੀ ਨਹੀਂ ਹੋਈ ਉਹ ਤਾਂ ਰੱਬ ਜਾਣਦਾ। ਇਹ ਪੰਜਾਬ ਨੂੰ ਲੋੜ ਹੈ, ਦੋਨਾਂ ਪਾਰਟੀਆਂ ਨੂੰ ਵੀ ਲੋੜ ਹੈ, ਤੇ ਸਭ ਤੋਂ ਵੱਧ ਲੋੜ ਹੈ ਪੰਜਾਬ ਜਿਹੜੀ ਸੈਂਸਿਟਿਵ ਸਟੇਟ ਬਣ ਗਈ ਨਾ, ਪੰਜਾਬ ਜਿਹੜਾ ਇੰਨਾ
ਇਹ ਜਿਹੜੇ ਤੁਸੀਂ ਛੋਟੀ ਜਿਹੀ ਗੱਲ ਕਹਿ ਰਹੇ ਹੋ ਨਾ, ਕਿਸਾਨ ਅੰਦੋਲਨ ਜਿਹੜਾ ਉਹ ਹੋਇਆ ਸੀ ਪੰਜਾਬ ਦਾ ਸਭ ਤੋਂ ਲੰਬਾ ਅੰਦੋਲਨ ਸੀਗਾ ਤੇ 700 ਜਾਨਾਂ ਗਈਆਂ ਸੀ ਉਹਦੇ ਵਿੱਚ ਕਿਸਾਨਾਂ ਦੀਆਂ, ਕਿਸਾਨਾਂ ਦੇ ਪਰਿਵਾਰਾਂ ਦੀਆਂ। ਤੇ ਕਿਸਾਨਾਂ ਨੇ ਉਹ ਅੰਦੋਲਨ ਕਰਕੇ ਇੱਕ ਸਾਲ ਜਿਹੜਾ ਤੁਹਾਡੇ ਕੰਡੇ ਬੀਜੇ ਹੋਏ ਸੀ, ਤੁਸੀਂ ਲੋਕ ਮਾਰੂ ਬਿੱਲਾਂ ਦੇ ਉੱਤੇ ਤੁਹਾਡੇ ਬਾਦਲ ਪਰਿਵਾਰ ਨੇ ਪਹਿਲਾਂ ਸਾਈਨ ਕੀਤੇ ਸੀ ਤੇ ਉੱਥੇ ਸਹਿਮਤੀ ਦਿੱਤੀ ਸੀ। ਤਾਂ ਉਹ ਲੋਕ ਮਾਰੂ ਬਿੱਲ ਜਦੋਂ ਪੰਜਾਬ ਦੇ ਕਿਸਾਨਾਂ ਤੇ ਪੰਜਾਬ ਦੀ ਅਰਥ ਵਿਵਸਥਾ ਦੇ ਉੱਤੇ ਥੋਪੇ ਗਏ ਸੀ ਤਾਂ ਕਿਸਾਨਾਂ ਦਾ ਰੋਹ ਦੇਖ ਕੇ ਤੁਸੀਂ ਯੂ ਟਰਨ ਮਾਰਿਆ ਸੀ, ਤੁਹਾਡੇ ਬਾਦਲ ਸਾਹਿਬ ਨੇ ਤੇ ਕੇਂਦਰ ਦੀ ਵਜ਼ੀਰੀ ਤੋਂ ਅਸਤੀਫਾ ਦਿੱਤਾ ਸੀ। ਤੇ ਤੁਸੀਂ ਉਹਨੂੰ ਬਹੁਤ ਛੋਟੀ ਜਿਹੀ ਗੱਲ ਦੱਸਦੇ ਹੋ। ਤੁਸੀਂ ਦੱਸਣਾ ਹੀ ਹੈ ਕਿਉਂਕਿ ਬੀਜੇਪੀ ਦੇ ਵਿੱਚ ਤੁਹਾਡੀ ਬੇਟਾ ਤੇ ਇੱਕੋ ਇੱਕ ਬੇਟਾ ਤੇ ਨੂੰਹ ਬੀਜੇਪੀ ਦੇ ਵਿੱਚ ਅੱਜ ਵੀ ਨੇ। ਤੁਸੀਂ ਅਕਾਲੀ ਦਲ ਲਈ ਬੀਜੇਪੀ ਦੇ ਅੱਜ ਤਰਲੇ ਕਰ ਰਹੇ ਹੋ ਕਿ ਬੀਜੇਪੀ ਨਾਲ ਤੁਹਾਡਾ ਸਮਝੌਤਾ ਹੋ ਜਾਵੇ, ਕਿਉਂਕਿ ਤੁਹਾਨੂੰ ਪੰਜਾਬ ਤੇ ਪੰਜਾਬੀ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਤਾਂ ਕੋਈ ਤੁਹਾਡਾ ਸਾਰੋਕਾਰ ਹੀ ਨਹੀਂ ਹੈ। ਤੁਹਾਨੂੰ ਤਾਂ ਕੁਰਸੀ ਚਾਹੀਦੀ ਹੈ ਇੱਕ ਇਕੱਲੀ, ਤੇ ਤੁਸੀਂ ਉਹਨੂੰ ਛੋਟੀ ਜਿਹੀ ਗੱਲ ਦੱਸ ਰਹੇ ਹੋ ਪੰਜਾਬ ਦੇ ਮੁੱਦਿਆਂ ਨੂੰ। ਤੁਸੀਂ ਬੀਜੇਪੀ ਦੇ ਤਰਲੇ ਕਰ ਰਹੇ ਹੋ ਕਿ ਤੁਹਾਨੂੰ ਬੀਜੇਪੀ ਤੁਹਾਡੇ ਨਾਲ ਸਮਝੌਤਾ ਕਰੇ। ਕਿ ਬੀਜੇਪੀ ਨੇ ਪੰਜਾਬ ਦੇ ਜਿਹੜੇ ਬੰਦੀ ਸਿੰਘ ਨੇ ਉਹ ਸਾਰੇ ਰਿਹਾ ਕਰਤੇ? ਕੀ ਪੰਜਾਬ ਦੇ ਸਾਰੇ ਜਿਹੜੇ ਮਸਲੇ ਸੀ ਉਹ ਹੱਲ ਹੋ ਗਏ? ਵੀ ਜਿਹੜਾ ਤੁਸੀਂ ਬੀਜੇਪੀ ਦੇ ਤਰਲੋ ਮੱਛੀ ਹੋਏ ਹੋ ਵੀ ਤੁਹਾਨੂੰ ਸਮਝੌਤਾ ਕਰਕੇ ਬਾਦਲ ਨੂੰ ਜਲਦੀ ਤੋਂ ਜਲਦੀ ਮੁੱਖ ਮੰਤਰੀ ਬਣਾ ਦੇਵੇ। ਤੁਹਾਡੀ ਬੀਜੇਪੀ ਦੀ ਤੁਹਾਡੇ ਪ੍ਰਤੀ ਸੋਚ, ਅਕਾਲੀ ਦਲ ਪ੍ਰਤੀ ਸੋਚ ਜਿਹੜੇ ਬੀਜੇਪੀ ਹੈ ਉਹਦੀ ਸੋਚ ਵੀ ਤੁਹਾਨੂੰ ਮੈਂ ਦਿਖਾ ਦੇਵਾਂ।
ਵੀ ਸਾਨੂੰ ਜੇ ਬੀਜੇਪੀ ਦੀ ਕੱਲੀ ਸਰਕਾਰ ਨਹੀਂ ਬਣਦੀ ਪੰਜਾਬ 'ਚ, ਤੇ ਸਾਨੂੰ ਕੀ ਅਸੀਂ ਅਕਾਲੀਆਂ ਨੂੰ ਬਣਾ ਕੇ ਆਪਣੀ ਬਦਨਾਮੀ ਕਰਾਉਣੀ ਆ ਵੀ ਇਹ ਬੇਅਦਬੀ ਕਰਨ, ਇਹ ਬਣ ਕੇ ਚਿੱਟਾ ਵੇਚਣ। ਅਸੀਂ ਉਹ ਗੱਲ ਬੀਜੇਪੀ ਦੇ, ਅਸੀਂ ਆਪਣੇ ਇਹਨਾਂ ਨੂੰ ਬਣਾਉਣ ਖਾਤਰ ਅਸੀਂ ਇਹ ਸਾਰੀ ਮਿਹਨਤ ਕਰ ਰਹੇ ਹਾਂ। ਮੇਰੇ ਵਰਗੇ ਮੰਤਰੀ ਬਣਾਏ ਨੇ, ਅੱਜ ਮੈਂ ਜਿਹੜੇ ਪ੍ਰੋਜੈਕਟ ਲੈ ਕੇ ਆ ਰਿਹਾ ਵੀ ਇਹ ਝੋਲੀ 'ਚ ਅਕਾਲੀ ਦਲ ਦੇ ਪਾਈਏ ਅਸੀਂ? ਬਿਲਕੁਲ ਨਹੀਂ। ਸਭ ਤੋਂ
ਆਹ ਬੀਜੇਪੀ ਦੀ ਸੋਚ ਹੈ ਅਕਾਲੀ ਦਲ ਲਈ। ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਸੀ, ਪਰ ਤੁਸੀਂ ਇੱਕ ਪਰਿਵਾਰ ਦੇ ਪਿੱਛੇ ਲੱਗ ਕੇ ਤੁਸੀਂ ਸਾਰਿਆਂ ਨੇ ਇਹਨੂੰ ਇਸ ਹੱਦ ਤੱਕ ਲਿਆਤਾ ਕਿ ਤੁਹਾਡੇ ਕੋਲ ਇੱਕ ਦੋ ਸੀਟਾਂ ਰਹਿ ਗਈਆਂ, ਤੇ ਜਿਹੜੀਆਂ ਇੱਕ ਦੋ ਸੀਟਾਂ ਸੀ ਉਹ ਚੋਂ ਵੀ ਆਪਾਂ ਬਾਗੀ ਕਰ ਲਏ। ਤੇ ਜਿਹੜੇ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰਨ ਦੀ ਗੱਲ ਕਰਦੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਹੁਕਮਨਾਮੇ ਨੂੰ ਮੰਨ ਰਹੇ ਹਾਂ, ਤਾਂ ਤੁਹਾਨੂੰ ਅਸੀਂ ਗੱਦਾਰ ਲੱਗਦੇ ਹਾਂ। ਤੇ ਤੁਸੀਂ ਸੁਖਬੀਰ ਬਾਦਲ ਦੇ IT cell ਤੋਂ ਸਾਨੂੰ ਤੇ ਸਾਡੇ ਪਾਰਟੀ ਪ੍ਰਧਾਨ ਨੂੰ ਤੇ ਸਾਡੇ ਸਾਰੇ ਹੀ ਸੁਧਾਰ ਲਹਿਰ ਦੇ ਲੀਡਰਾਂ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕਢਾਉਂਦੇ ਹੋ। ਇਹਦੇ ਨਾਲ ਤੁਸੀਂ ਪੰਜਾਬ 'ਚ ਮੁੱਖ ਮੰਤਰੀ ਬਣਾਓਗੇ ਸੁਖਬੀਰ ਜੀ ਨੂੰ? ਬਾਜ ਆਓ ਇਹਨਾਂ ਸਾਰੀਆਂ ਗੱਲਾਂ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੰਨੋ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠਾ ਕਰੋ। ਤੇ ਆਪਾਂ ਇੱਕ ਖੇਤਰੀ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ, ਅਸੀਂ ਜੰਮੇ ਵੀ ਅਕਾਲੀ ਸੀ, ਮਰਾਂਗੇ ਵੀ ਅਕਾਲੀ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਪਿਆਰ ਕਰਦੇ ਹਾਂ। ਆਓ ਸਾਰੇ ਜਣੇ ਰਲ ਕੇ ਆਪਾਂ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ, ਪਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੋ ਤੇ ਪੰਥਕ ਏਕਤਾ ਦੇ ਵੱਲ ਧਿਆਨ ਦਿਓ ਤਾਂ ਜੋ ਪੰਜਾਬ ਨੂੰ ਬਚਾਇਆ ਜਾ ਸਕੇ। ਅੱਜ ਪੰਜਾਬ ਦੇ ਹਾਲਾਤ ਦੇਖ ਲਓ ਕੀ ਨੇ, ਇਹ ਸਭ ਤੁਹਾਡੇ ਕਰਕੇ ਹੋਇਆ ਜਿਹੜਾ ਕੁਝ ਹੋਇਆ। ਹਜੇ ਵੀ ਬਾਜ਼ ਆ ਜਾਓ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਹਜੇ ਵੀ ਸਮਾਂ ਤੁਹਾਡੇ ਕੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।